ਸਾਊਥਾਲ ਦੇ ਵਿੱਚ ਵੀਕਐਂਡ ਦੀ ਸੇਲ ਲੱਗੀ ਹੋਈ ਹੈ। ਵੀਕਐਂਡ ਦਾ ਮਾਹੌਲ ਚਾਲ ਦੇਖੋ ਤੁਸੀਂ। ਦੇਸੀ ਮਾਰਕੀਟ, ਜੋ ਵੀ ਘਰ ਦਾ ਕਿਚਨ ਦਾ ਸਮਾਨ ਜੋ ਵੀ ਹੈ, ਆਪਣਾ ਲੈ ਸਕਦੇ ਹੋ। ਬਾਕੀ ਸਾਊਥਾਲ ਬਰੋਡਵੇ ਤੇ ਰੌਣਕਾਂ ਲੱਗੀਆਂ ਹੀ ਰਹਿੰਦੀਆਂ ਨੇ ਸਾਰਾ ਦਿਨ ਫਿਰ। ਬਾਕੀ ਸ਼ਾਮ ਨੂੰ ਜ਼ਿਆਦਾ ਹੋਰ ਰੌਣਕ ਹੋ ਜਾਂਦੀ ਹੈ, ਸ਼ੋਪਸ ਵਗੈਰਾ ਰਸ਼ ਜ਼ਿਆਦਾ ਹੋ ਜਾਂਦਾ ਹੈ। ਦਿਨ ਵੇਲੇ ਸਿਰਫ ਥੋੜ੍ਹੇ ਬਹੁਤੇ ਹੀ। ਪੰਜਾਬੀ ਸੂਟ, ਪੰਜਾਬੀ ਸੂਟਾਂ ਦੀ ਸੇਲ, ਰੈਸਟੋਰੈਂਟਸ, ਜਲੇਬੀ ਜਲੇਬੀ, ਸਮੋਸੇ, ਅਤਰ ਵੀ ਲੱਗਿਆ ਹੋਇਆ ਹੈ, ਪੌਪਕੌਰਨਸ।
Thank you. ਘੜੀਆਂ ਨਾਰਮਲ। ਸੇਲ ਸੇਲ, ਜਿੱਥੇ ਵੀ ਜਾਓ ਸੇਲ ਲੱਗੀ ਹੋਈ ਹੈ। ਸਮੋਸੇ, ਮੋਮੋਸ, ਦਾਲ ਪਾਪੜੀ, ਸੇਬ ਪਾਪੜੀ, Punjabi suit.
Oh, you wanted like full white? I wanted not the trousers, right?
Metro station. Euston ਤੋਂ ਚੇਂਜ ਕੀਤੀ ਲਾਈਨ ਨੋਰਥਰਨ ਲਾਈਨ ਲੈਣ ਵਾਸਤੇ। ਬਾਕੀ ਅੱਗੋਂ ਚੱਲ ਕੇ ਦੇਖਦੇ ਹਾਂ ਹੁਣ ਟਾਈਮਿੰਗ ਕੀ ਹੋ ਰਹੀ ਹੈ ਤੇ ਕਿਸ ਟਾਈਮ ਤੇ ਅਗਲੀ ਟ੍ਰੇਨ ਮਿਲਦੀ ਹੈ। ਵੈਸੇ ਤਾਂ ਘੰਟੇ ਘੰਟੇ ਬਾਅਦ ਹੈ, ਪਰ ਡਿਪੈਂਡ ਹੈ ਅੱਗੋਂ ਕਿਹੜੀ ਮਿਲਦੀ, ਫਾਸਟ ਮਿਲਦੀ ਹੈ ਜਾਂ ਨਾਰਮਲ ਮਿਲਦੀ ਟ੍ਰੇਨ। ਬਾਕੀ ਦੇਖੋ ਤੁਸੀਂ ਟਨਲ ਦੇ ਵਿੱਚ ਕਿਸ ਤਰ੍ਹਾਂ ਰਸਤੇ ਵੱਖ-ਵੱਖ ਬਣੇ ਹੋਏ। ਸੇਲ ਸੇਲ, ਚੂੜੀਆਂ ਚੂੜੀਆਂ, ਛਤਰੀਆਂ, ਛੋਟੀ ਟੋਕਰੀਆਂ, ਜਿਊਲਰੀ, ਬੱਚਿਆਂ ਦੇ ਖਿਡੌਣਿਆਂ ਦਾ ਸਮਾਨ, ਖਿਡੌਣੇ, ਸਾਈਕਲਾਂ, ਰੇਹੜੀਆਂ।
You get new tag on the first floor. We have special promotional offers on lehengas, shararas, anarkalis, suits, saris, blouses, fabrics and jewelry. Indo-Western outfits, footwear, pajamas and sherwanis. Come shop now and buy beautiful.
ਜ਼ਿਆਦਾਤਰ ਸੂਟਾਂ ਤੇ ਸੇਲ ਲੱਗੀ ਹੋਈ ਹੈ ਵੱਡੀਆਂ ਵੱਡੀਆਂ ਸ਼ੋਪਾਂ ਤੇ।
ਠੀਕ ਹੈ ਅੰਕਲ, ਹੁਣ ਆਪਰੇਸ਼ਨ ਹੈ।
ਖਾਣ ਪੀਣ ਦਾ ਮਾਹੌਲ ਸ਼ਾਮ ਨੂੰ ਬਣੇਗਾ। ਇਸ ਟਾਈਮ ਤੇ ਥੋੜ੍ਹੀ ਸ਼ੋਪਿੰਗ ਵਗੈਰਾ ਹੀ ਕਰ ਰਹੇ ਨੇ ਲੋਕ ਜ਼ਿਆਦਾ, ਕਿਉਂਕਿ ਅੱਜ ਦੇ ਦਿਨ ਫ੍ਰੀ ਹੋਏਗੇ ਕੋਈ। ਮੋਬਾਈਲ ਸ਼ੋਪਸ, ਗੋਲ ਗੱਪੇ, ਗੰਨੇ ਦਾ ਰਸ। Hots and spicy, desi breakfast. ਬਾਕੀ ਦੇਖਦੇ ਹਾਂ ਹੁਣ ਜਾਂਦੇ ਵਾਪਸੀ ਤੇ ਕਿ ਕਿਸ ਟਾਈਮ ਤੇ ਟ੍ਰੇਨ ਮਿਲਦੀ ਹੈ। ਬਾਕੀ ਤੁਹਾਨੂੰ ਦਿਖਾਉਂਦੇ ਜਾਵਾਂਗੇ ਅੱਗੇ ਤੋਂ ਅੱਗੇ ਜਿਸ ਤਰ੍ਹਾਂ ਟ੍ਰੇਨ ਬਦਲਾਂਗੇ, ਜਿਹੜੀ ਕੋਈ ਚੇਂਜਿੰਗ ਕਰਨੀ ਹੋਈ ਟ੍ਰੇਨ ਤੋਂ, ਟਾਈਮ ਟੇਬਲ ਸਾਰਾ ਕੁਝ ਤੁਹਾਨੂੰ ਦੱਸਾਂਗੇ। ਬਾਕੀ ਸਾਊਥਾਲ ਰੋਡਵੇ ਤੁਸੀਂ ਦੇਖ ਹੀ ਲਿਆ ਸਾਰਿਆਂ ਨੂੰ। ਉਹ ਸਾਹਮਣੇ ਟ੍ਰੇਨ ਤੋਂ ਵਾ- ਉਤਰ ਕੇ ਹੁਣ ਚੇਂਜ ਕੀਤੀ ਹੈ। ਹੁਣ ਆਪਾਂ ਲਵਾਂਗੇ ਆਪਣੇ ਸ਼ਹਿਰ ਵੋਲਵਰਹੈਂਪਟਨ ਦੀ ਟ੍ਰੇਨ, ਜੋ ਕਿ ਆਏਗੀ ਵੀਹ ਮਿੰਟਾਂ ਤੱਕ।
The seventeen twenty West Coast service Euston is delayed by approximately thirty-nine minutes.
late ਚੱਲਦੀ ਪਈ।
Passengers for London.